ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੱਚੀ ਅਗਸਤ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਪੰਜਾਬ ਦੇ ਖਾਸ ਕਰ ਮਾਝਾ ਖੇਤਰ ਤੇ ਦੁਆਬਾ ਖੇਤਰ ਤੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਜੰਮ ਕੇ ਮੀਂਹ ਇੱਥੇ ਵਰਿਆ। ਖਾਸ ਕਰ ਹੁਸ਼ਿਆਰਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਧਰ ਗੁਰਦਾਸਪੁਰ ਤੇ ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਲੱਗੇ। ਕੁਛ ਇੱਧਰ ਮਲੇਰਕੋਟਲਾ, ਧੂਰੀ, ਨਾਭਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ। ਕੁਛ ਆਪਣੇ ਇੱਧਰ ਨਵਾਂ ਸ਼ਹਿਰ ਤੇ ਮੋਹਾਲੀ, ਰੋਪੜ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦਰਜ ਹੋਏ। ਦੁਪਹਿਰ ਤੋਂ ਬਾਅਦ ਵੀ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਿਆ, ਪਰ ਉਹ ਬਹੁਤਾ ਐਕਟਿਵ ਨਹੀਂ ਹੋ ਸਕਿਆ, ਜਿਹਦੇ ਸਦਕਾ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਸੰਗਰੂਰ ਇਹਨਾਂ ਖੇਤਰਾਂ ਤੱਕ ਬੱਦਲ ਪਹੁੰਚ ਨਹੀਂ ਸਕਿਆ ਤੇ ਬੱਦਲ ਪਿੱਛੇ ਹੀ ਡੈੱਡ ਹੋ ਗਿਆ। ਸੋ ਆਉਂਦੇ ਜੇਕਰ ਦਿਨਾਂ ਦੀ ਗੱਲ ਕਰਦੇ ਹਾਂ, ਜੇਕਰ ਅੱਜ ਰਾਤ ਦੀ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ ਕੱਲ੍ਹ ਤੜਕੇ ਸਵੇਰੇ, ਉਹ ਵੀ ਖਾਸ ਕਰ ਮਾਝੇ ਖੇਤਰ ਦੇ ਜਿਹੜੇ ਜ਼ਿਆਦਾਤਰ ਖੇਤਰ ਲੱਗਦੇ ਜਾਪ ਰਹੇ ਆ। ਅਗਲੇ ਜਿਹੜੇ ਦੋ ਦਿਨ ਨੇ, ਅੱਜ ਵੀਹ ਤਰੀਕ ਹੈ, ਇੱਕੀ ਤੇ ਬਾਈ ਅਗਸਤ ਨੂੰ ਦੁਪਹਿਰ ਤੋਂ ਬਾਅਦ ਬੱਦਲ ਬਣਨਾ। ਕੱਲ੍ਹ ਵੀ ਆਸਾਰ ਨੇ, ਜਿਵੇਂ ਅੱਜ ਮੀਂਹ ਵਰਿਆ ਇਸੇ ਤਰ੍ਹਾਂ ਕੱਲ੍ਹ ਵੀ ਮੀਂਹ ਵਰਨ ਦੇ ਆਸਾਰ ਹੋਣਗੇ। ਮੁੱਖ ਤੌਰ 'ਤੇ ਮਾਝਾ ਖੇਤਰ ਤੇ ਦੁਆਬਾ ਖੇਤਰ ਮੁੱਖ ਰਹਿ ਸਕਦੇ ਨੇ। ਇਸ ਤੋਂ ਇਲਾਵਾ ਪਰਸੋਂ ਵੀ ਇਹੀ ਕਹਾਣੀ ਚੱਲੇਗੀ। ਉਸ ਤੋਂ ਬਾਅਦ ਤੇਈ ਤਰੀਕ ਤੋਂ ਮੀਂਹਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਏਗਾ ਤੇ ਇੱਕ ਤਾਜ਼ਾ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦੇਵੇਗਾ ਤੇਈ ਤਰੀਕ ਨੂੰ, ਤੇ ਇਹਨੂੰ ਸਪੋਰਟ ਹੈ ਪੂਰੀ ਮੌਨਸੂਨ ਦੀ, ਬੰਗਾਲ ਦੀ ਖਾੜੀ ਤੋਂ ਆਉਂਦੀਆਂ ਹਵਾਵਾਂ ਦੀ ਤੇ ਮੌਨਸੂਨ ਦੀ ਪੂਰੀ ਸਪੋਰਟ ਹੈ, ਜਿਹਦੇ ਨਾਲ ਤੇਈ, ਚੌਵੀ, ਪੱਚੀ, ਛੱਬੀ ਇਹਨਾਂ ਦਿਨਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਸਕਦੇ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ ਤੇ ਹਿਮਾਚਲ, ਉੱਤਰਾਖੰਡ, ਜੰਮੂ ਦੇ ਖੇਤਰ, ਪੱਛਮੀ ਯੂਪੀ ਦੇ ਖੇਤਰ, ਇਹਨਾਂ ਖੇਤਰਾਂ ਤੱਕ ਮੀਂਹ ਵੱਡੇ ਤੌਰ 'ਤੇ ਜਿਹੜੇ ਆ ਪਹੁੰਚ ਕਰਨਗੇ ਤੇ ਪਹਾੜਾਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ, ਢਿੱਗਾਂ ਡਿੱਗਣ ਦੀਆਂ ਘਟਨਾਵਾਂ, ਖੱਡਾਂ ਚੌ ਭਰ ਕੇ ਚੱਲਣਗੇ ਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧੇਗਾ, ਕਿਉਂਕਿ ਪਹਾੜਾਂ ਦੇ ਵਿੱਚ ਗਤੀਵਿਧੀਆਂ ਤਗੜੇ ਲੈਵਲ ਦੀਆਂ ਦਰਜ ਹੋਣਗੀਆਂ। ਬੱਦਲ ਕਾਫੀ ਥਾਵਾਂ 'ਤੇ ਫਟਣ ਜਿਹੜੇ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਤੇਈ ਤੋਂ ਲੈ ਕੇ ਸਤਾਈ ਅਠਾਈ ਦੇ ਵਿਚਕਾਰ। ਸੋ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। ਅਲਰਟ ਜਿਹੜੇ ਨੇ ਤਾਬੜਤੋੜ ਜਾਰੀ ਕੀਤੇ ਜਾ ਚੁੱਕੇ ਨੇ। ਅੱਜ ਜਿਹੜੇ ਆ ਔਰੇਂਜ ਅਲਰਟ ਜਾਰੀ ਕੀਤੇ ਗਏ ਆ ਭਾਰੀ ਮੀਂਹ ਦੇ, ਤੇ ਭਾਰੀ ਮੀਂਹ ਅੱਜ ਲੱਗੇ ਵੀ ਨੇ, ਕੁਝ ਖੇਤਰਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਲੱਗੇ ਨੇ। ਇਸ ਤੋਂ ਇਲਾਵਾ ਕੱਲ੍ਹ ਵੀ ਟੁੱਟਵੇਂ ਤੌਰ 'ਤੇ ਮੀਂਹ ਦਰਜ ਹੋ ਸਕਦੇ ਨੇ। ਉਸ ਤੋਂ ਬਾਅਦ ਜਿਹੜੀ ਆ ਮੀਂਹਾਂ ਦੀ ਵੱਡੇ ਪੱਧਰ 'ਤੇ ਵਾਪਸੀ ਹੋਣ ਜਾ ਰਹੀ ਹੈ ਤੇ ਬਾਈ, ਤੇਈ, ਚੌਵੀ, ਪੱਚੀ, ਛੱਬੀ ਇਹਨਾਂ ਦਿਨਾਂ ਦੇ ਵਿੱਚ ਜ਼ਬਰਦਸਤ ਮੀਂਹ। ਅਸੀਂ ਇਹ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹਾਂ ਦਾ ਸਿਸਟਮ ਲੱਗਣ ਜਾ ਰਿਹਾ ਤੇ ਇਹ ਸਿਸਟਮ ਦੀ ਸ਼ੁਰੂਆਤ ਬਾਈ ਤੇਈ ਤੋਂ ਹੋ ਜਾਣੀ ਹੈ, ਜਿਹੜੀ ਕਿ ਅਗਸਤ ਦੇ ਅਖੀਰ ਤੱਕ ਰਹਿੰਦੀ ਜਾਪ ਰਹੀ ਹੈ। ਲਗਾਤਾਰ ਤਾਬੜਤੋੜ ਮੀਂਹ ਲੱਗਣੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਤੇਈ ਤਰੀਕ ਨੂੰ ਔਰੇਂਜ ਅਲਰਟ, ਚੌਵੀ, ਪੱਚੀ, ਛੱਬੀ ਨੂੰ ਯੈਲੋ ਅਲਰਟ, ਸੋ ਇਹ ਚੱਲਦੇ ਰਹਿਣੇ ਆ ਤੇ ਮੀਂਹਾਂ ਦਾ ਸਿਲਸਿਲਾ ਲੰਬਾ ਚੱਲੇਗਾ ਤੇ ਅਠਾਈ, ਉਨੱਤੀ ਯਾਨੀ ਕਿ ਅਗਸਤ ਦੇ ਅਖੀਰਲੇ ਦਿਨਾਂ ਤੱਕ ਲਗਭਗ ਪੰਜਾਬ ਦੇ ਪਚਾਸੀ ਨੱਬੇ ਪਰਸੈਂਟ ਖੇਤਰ ਆ ਜਿਹੜੇ ਉਹ ਮੀਂਹ ਨਾਲ ਕਵਰ ਹੋ ਚੁੱਕੇ ਹੋਣਗੇ। ਸੋ ਜਿਵੇਂ ਜਿਵੇਂ ਆਪਾਂ ਲਾਗੇ ਜਾਵਾਂਗੇ, ਇਹ ਸਿਸਟਮ ਬਾਰੇ ਵਧੇਰੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।